ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ, ਪਿੰਡ ਬੂਥਗੜ੍ਹ ਤੋਂ। ਤੁਸੀਂ ਜੁੜੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ ਅਤੇ ਵਾਰਸ ਪੰਜਾਬ ਟੀਵੀ ਦੇ ਨਾਲ। ਸੋ ਅੱਜ ਮੈਂ ਬੜੇ ਹੀ ਮਾਣ ਦੇ ਨਾਲ ਕਹਿ ਰਿਹਾ ਹਾਂ ਕਿ ਗੁਰਦੁਆਰਾ ਪਿੰਡ ਸਸਰਾਲੀ ਦੀ ਸਮੂਹ ਪ੍ਰਬੰਧਕ ਕਮੇਟੀ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੰਘ ਸਭਾ ਦੇ ਜੋ ਪ੍ਰਬੰਧਕ ਕਮੇਟੀ ਵੀ ਖੜੀ ਹੈ ਅਤੇ ਉਹਨਾਂ ਵੱਲੋਂ ਹੜ੍ਹ ਰਾਹਤ ਮੈਡੀਕਲ ਸੇਵਾਵਾਂ ਸੀਐਮਸੀ ਲੁਧਿਆਣਾ ਤੋਂ ਡਾਕਟਰਾਂ ਦੀ ਟੀਮ ਆਈ ਹੈ, ਜਿਸ ਦੇ ਵਿੱਚ ਅਹ, ਸੰਤਾਂ ਮਹਾਂਪੁਰਸ਼ਾਂ ਦਾ ਸਹਿਯੋਗ ਹੈ ਜੀ। ਨਾਨਕਸਰ ਠਾਠ ਈਸ਼ਰ ਦਰਬਾਰ, ਸੰਤ ਬਾਬਾ ਅਮਰ ਸਿੰਘ ਜੀ ਬਰੂੰਦੀ ਵਾਲੇ, ਸੋ ਉਹਨਾਂ ਦੇ ਸਹਿਯੋਗ ਦੇ ਸਦਕਾ ਜੋ ਕਿ ਹੜ੍ਹ ਰਾਹਤ ਇਹ ਮੈਡੀਕਲ ਕੈਂਪ ਕਰਾਇਆ ਜਾ ਰਿਹਾ ਜੀ ਸ- ਸਸਰਾਲੀ ਕਲੋਨੀ ਦੇ ਹਾਲ ਦੇ ਵਿੱਚ। ਸੋ ਆਓ, ਸਾਡੇ ਨਾਲ ਅ, ਮੀਤ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਸਸਰਾਲੀ ਤੋਂ ਸਾਡੇ ਨਾਲ ਖੜੇ ਨੇ ਜੀ ਸ਼ਿੰਦਾ ਸਿੰਘ ਜੀ। ਆਓ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਪ੍ਰਧਾਨ ਜੀ, ਇਹ ਜੋ ਸੇਵਾਵਾਂ ਹਨ, ਅੱਜ ਅਸੀਂ ਇਹ ਕੈਂਪ ਲਗਾਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ ਉੱਚੀ ਬੋਲ।
ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਜੀ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਾਨਕਸਰ ਠਾਠ ਈਸ਼ਰ ਦਰਬਾਰ ਬਰੁੰਡੀ ਤੇ ਡਾਕਟਰ ਡਾਕਟਰ ਜਿੰਨੇ ਵੀ ਇਹ ਆਏ ਆ, ਸੀਐਮਸੀ ਤੋਂ ਪੂਰੀ ਟੀਮ ਆਈ ਆ। ਸੰਗਤਾਂ ਨੂੰ ਬੇਨਤੀ ਆ, ਲਾਈਵ ਚੱਲ ਰਿਹਾ, ਜੇ ਕੋਈ ਦੂਰੋਂ ਨੇੜੇ ਵੀ ਇਸ ਲ- ਕੈਂਪ ਦਾ ਲਾਭ ਉਠਾ ਸਕਦੇ ਨੇ। ਇਹ ਪੂਰੀ ਪ੍ਰਬੰਧਕ ਕਮੇਟੀ, ਸਾਬਕਾ ਸਰਪੰਚ ਸੇਵਾ ਸਿੰਘ ਤੇ ਗੁਰਮੁਖ ਸਿੰਘ ਪ੍ਰਧਾਨ, ਹਰਦੀਪ ਸਿੰਘ ਖਜ਼ਾਨਚੀ, ਸੰਤੋਖ ਸਿੰਘ ਸੈਕਟਰੀ, ਪਾਲਾ ਸਿੰਘ, ਜਿਨ੍ਹਾਂ ਨੇ ਖਾਸ ਕਰਕੇ ਇਹਨਾਂ ਨੇ ਉਪਰਾਲਾ ਕੀਤਾ ਸਾਨੂੰ ਵਾਰ-ਵਾਰ ਫੋਨ ਕਰਕੇ ਇਹਨਾਂ ਨੇ ਉਪਰਾਲਾ ਕੀਤਾ ਤੇ ਸਾਰੀ ਹੀ ਟੀਮ ਨੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ, ਪਹਿਲਾਂ ਵੀ ਉਪਰਾਲੇ ਹੁੰਦੇ ਆਏ ਆ ਇਹ।
ਜੀ। ਜੀ।
ਹਾਂਜੀ।
ਸਾਡੇ ਨਾਲ ਡਾਕਟਰ ਨਵੀਨ ਜੀ ਖੜੇ ਨੇ। ਸੋ ਆਓ, ਇਸ ਕੈਂਪ ਦੇ ਵਿੱਚ ਕੀ ਕੀ ਸੇਵਾਵਾਂ ਹਨ, ਕਿਹੜੇ ਕਿਹੜੇ ਮੈਡੀਕਲ ਟੈਸਟ ਹੋ ਰਹੇ ਆ, ਉਹਨਾਂ ਬਾਰੇ ਜਾਣਕਾਰੀ ਦਿੰਦੇ ਆ। ਡਾਕਟਰ ਜੀ, ਨਮਸਕਾਰ ਜੀ।
नमस्कार।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
यहाँ पर पहले विजन टेस्ट करेंगे, उसके बाद हम स्कोप से देख लेंगे, पूरा लेंस सारा देख लेंगे। उसके साथ अब निगाह भी चेक करेंगे। फ्री में हम मेडिसिन ड्रॉप्स भी दे रहे हैं। उसके साथ हमारे साथ मेडिकल डॉक्टर भी अ, आया है। मेडिकल शुगर चेक करेंगे, बीपी चेक करेंगे, उसका दवाई भी हम दे देंगे उसके साथ में। और अ, क्या हम जिस जिसमें हम पेशेंट्स में कैटरैक्ट हम देख देख लें, लाइक डायग्नोस किया है, तो उसका हम फ्री में हम कैंप में हम ऑपरेशन करेंगे।
ਜੀ, ਉਹ ਡਾਕਟਰ ਸਾਹਿਬ ਸਾਡੇ ਨਾਲ ਪਵਨ ਚੌਹਾਨ ਜੀ ਲੁਧਿਆਣਾ ਤੋਂ ਖੜੇ ਨੇ, ਕੀ ਕਹਿਣਾ ਚਾਹੋਗੇ ਜੀ?
ਇਹ ਅ, ਨਾਨਕ ਠਾਠ ਈਸ਼ਰ ਦਰਬਾਰ ਇੱਕ ਸੰਸਥਾ ਹੈ ਬਾਬ- ਸੰਤ ਬਾਬਾ ਅਮਰ ਸਿੰਘ ਜੀ ਦੀ। ਉਹ ਸਾਨੂੰ ਸਪੋਰਟ ਕਰਦੇ ਹੈਗੇ ਆ। ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਫਲੱਡ ਰਿਲੀਫ ਇਹ ਕੈਂਪ ਲਗਾਏ ਆ, ਛੇ ਕੈਂਪ ਅਸੀਂ ਲਗਾਏ ਆ ਫਲੱਡ ਅਫੈਕਟਡ ਏਰੀਆ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰੀਆਂ ਮੈਡੀਕਲ ਸੇਵਾਵਾਂ ਪਲੱਸ ਆਈ ਦਾ, ਸਪੈਸ਼ਲੀ ਆਈ ਦਾ ਪੂਰਾ ਚੈੱਕਅਪ, ਉਹਦੇ ਆਪਰੇਸ਼ਨ, ਕੈਟਰੈਕਟ ਦਾ, ਜਿਹਦਾ ਚਿੱਟਾ ਮੋਤੀਆ ਦਾ ਆਪਰੇਸ਼ਨ ਅਸੀਂ ਹਸਪੀਟਲ ਜਾ ਕੇ ਕਰਦੇ ਹਾਂ। ਇਹ ਕੰਪਲੀਟ ਚੈੱਕਅਪ ਦੇ ਰਹੇ ਹਾਂ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਇਹ ਸੇਵਾਵਾਂ ਕਰਦੇ ਰਵਾਂਗੇ।
ਜੀ। ਆਪਾਂ ਉਸ ਤੋਂ ਇਲਾਵਾ ਹੋਰ ਕੀ ਕੀ ਸੇਵਾ?
Medical checkup, general medical checkup. Doctor ਸਾਹਿਬ ਸਾਡੇ ਨਾਲ ਆਏ ਆ, ਐਸਕੇਬੀ ਡਾਕਟਰ ਸਾਹਿਬ ਹੈ, ਇਹ ਵੀ ਨਾਲ ਚੈੱਕ ਕਰ ਰਹੇ ਮਰੀਜ਼ਾਂ ਨੂੰ।
ਠੀਕ ਹੈ।
ਔਰ ਦੂਜੀਆਂ ਬਿਮਾਰੀਆਂ ਦੀ ਵੀ ਅਸੀਂ ਨਾਲ ਨਾਲ ਦਵਾਈਆਂ ਦੇ ਰਹੇ ਹਾਂ, ਆਈ ਤਾਂ ਸਪੈਸ਼ਲ ਹੈ ਹੀ ਹੈ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੀ ਇਹ ਪਵਨ ਸਿੰਘ ਚੌਹਾਨ ਸਾਨੂੰ ਫੋਨ ਕੀਤਾ ਜੀ, ਤੁਹਾਡੇ ਦੇ ਇਲਾਕੇ ਕੋਈ ਕੈਂਪ ਲਵਾਉਣਾ, ਕੈਂਪ ਲਵਾਓ।
ਜੀ।
ਅਸੀਂ ਵੀ ਸਾਨੂੰ ਫੋਨ ਆਇਆ, ਅਸੀਂ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ, ਪਿੰਡ ਕਮੇਟੀ ਨੂੰ ਟੀਮ ਫੋਨ ਕੀਤਾ, ਇਹਨਾਂ ਨੂੰ ਸਾਨੂੰ ਕਹਿਤਾ ਚੱਲੋ ਲਵਾ ਲਓ ਜੀ। ਇਹ ਸੇਵਾ ਦਾ ਮੌਕਾ ਮਿਲਿਆ, ਉਹ ਸੇਵਾ ਲੈ ਕੇ ਆਏ ਜੀ।
ਪ੍ਰਬੰਧਕਾਂ ਨੇ ਤੁਹਾਡਾ ਪੂਰਾ ਸਾਥ ਦਿੱਤਾ?
ਹਾਂਜੀ, ਸਾਥ ਪੂਰਾ ਜੀ।
ਸੋ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਾਂ ਕਿ ਇਸ ਹੜ੍ਹ ਰਾਹਤ ਮੈਡੀਕਲ ਕੈਂਪ ਦਾ ਜ਼ਰੂਰ ਲਾਭ ਉਠਾਓ। ਸੋ ਜਿੰਨੇ ਵੀ ਪਿੰਡ ਸਸਰਾਲੀ ਦੇ ਨਾਲ ਨਾਲ ਪੈਂਦੇ ਨੇ, ਬੂਥਗੜ੍ਹ, ਸਸਰਾਲੀ ਕਲੋਨੀ, ਰੋਡ ਮੰਗਲੀ, ਹਵਾਸ, ਜਿੱਥੋਂ ਵੀ ਤੱਕ ਇਹ ਵੀਡੀਓ ਪਹੁੰਚਦੀ ਹੈ, ਇਹ ਦੋ ਵਜੇ ਤੱਕ ਕੈਂਪ ਰਹੇਗਾ ਜੀ। ਸੋ ਸਾਰੀਆਂ ਸੰਗਤਾਂ ਨੇ ਆ ਕੇ ਅੱਖਾਂ ਤੋਂ ਲੈ ਕੇ ਆਪਣੇ ਪੂਰੇ ਬਾਡੀ ਦੇ ਚੈੱਕਅਪ ਕਰਾਉਣ ਵਾਸਤੇ ਇੱਥੇ ਜ਼ਰੂਰ ਪਹੁੰਚੋ ਜੀ। ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋੜਵੰਦ ਕੋਲ ਸਾਡੀ ਵੀਡੀਓ ਪਹੁੰਚ ਸਕੇ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, Desh Duniya ਚੈਨਲ ਅਤੇ ਵਾਰਸ ਪੰਜਾਬ ਦੇ ਲਾਈਵ ਟੀਵੀ ਤੋਂ ਜੀ।